ਟੋਡੀ ਮਹੱਲਾ ਪੰਜਵਾਂ। ਰਚਨਾ। ਮਰਮ ਬਹੁ ਜੀਤ ਹੈ ਭਵਜਲ ਪੰਥ ਤਰਾਣਾ, ਜਨਮ ਤੇ ਹਾਰਾ ਸਭ ਤਿਆਗ ਸਭ ਤਿਆਗ ਗੁਜਰੀ ਹਰ ਸੰਗ ਸਿਰਜਣਹਾਰਾ। ਹਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਚੇਅਰਮੈਨ ਸਾਹਿਬ, ਸਾਡੇ ਪੰਚ ਸਰਪੰਚ, ਆਮ ਆਦਮੀ ਪਾਰਟੀ ਦੀ ਸਾਰੀ ਕਰੀਮ ਬਾਈ, ਇੱਕ ਤੋਂ ਇੱਕ ਚੜ੍ਹ ਕੇ, ਇੱਕ ਤੋਂ ਇੱਕ ਚੜ੍ਹ ਕੇ ਸਾਰੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ, ਮੇਰੇ ਲਈ ਸਾਰੇ ਹੀ ਸਤਿਕਾਰਯੋਗ ਮੇਰੇ ਭਰਾ। ਮੇਰੀ ਇੱਕ ਨੇਚਰ ਆ, ਮੈਂ ਨਾਵਾਂ ਦੇ ਚੱਕਰ 'ਚ ਨਹੀਂ ਪੈਂਦਾ ਹੁੰਦਾ, ਨਾ ਪੂਰੇ ਕਵਰ ਨਹੀਂ ਹੁੰਦੇ। ਮੈਂ ਕਿਸੇ ਭਰਾ ਦੀ ਨਾਰਾਜ਼ਗੀ ਨਹੀਂ ਚਾਹੁੰਦਾ। ਤੁਹਾਡੇ ਭਰਾਵਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਸਵਾਗਤ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਪਲ ਕੱਢੇ ਆਮ ਆਦਮੀ ਪਾਰਟੀ ਦੀ ਸਫਲਤਾ ਲਈ। ਬਾਈ ਅਸੀਂ ਰਾਤ ਦਿਨ ਇੱਕ ਕਰ ਦਿਆਂਗੇ, ਰਾਤ ਦਿਨ ਇੱਕ। ਮੈਂ ਵਿਸ਼ਵਾਸ ਦਿਵਾਉਣਾ, ਇਹ ਕੋਈ ਲੰਬੜਦਾਰੀ ਨਹੀਂ, ਇਹ ਕੋਈ ਕਲਗੀ ਨਹੀਂ, ਇਹ ਕੋਈ ਫੀਤੀ ਨਹੀਂ। ਅਸੀਂ ਸੇਵਾ ਭਾਵਨਾ ਦੇ ਨਾਲ ਸਾਰੇ ਭਰਾ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਵਾਂਗੇ। ਆਮ ਆਦਮੀ ਪਾਰਟੀ ਦੇ ਜਿਹੜੇ ਝੰਡੇ ਆ, ਉਹ ਅਸੀਂ ਬੁਲੰਦ ਕਰਾਂਗੇ। ਤੇ ਮੈਂ ਨਾਲ ਇਹ ਵੀ ਕਹਿ ਦੇਣਾ ਚਾਹੁੰਦਾ, ਪੰਚੀਆਂ, ਸਰਪੰਚੀਆਂ, ਬਲਾਕ ਸੰਮਤੀਆਂ ਇਹ ਵੀ ਸਾਰੀਆਂ ਜਿੱਤਾਂਗੇ ਬਾਈ, ਐਮਐਲਏ ਦੀ ਸੀਟ ਵੀ ਜਿੱਤਾਂਗੇ।
ਹਰਪਿੰਦਰ ਸਿੰਘ ਪਿੰਦਰ ਪਡੋਰੀ ਨੂੰ ਅਸੀਂ ਵਿਧਾਨ ਸਭਾ ਵਿੱਚ ਭੇਜਾਂਗੇ। ਸੋ ਮੈਂ ਇੱਕ ਵਾਰੀ ਫਿਰ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੁਹਾਡਾ ਇੱਕ ਇੱਕ ਪਲ ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਚ ਤੇ ਬੈਠੇ ਮਾਰਕੀਟ ਕਮੇਟੀ ਮਹਿਤਪੁਰ ਦੇ ਚੇਅਰਮੈਨ ਸਾਹਿਬ ਤੇ ਮਲਸੀਆਂ ਸ਼ਹਿਰ ਨਿਵਾਸੀ ਆਮ ਪਾਰਟੀ ਦੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਵੋ ਬੜੀ ਖੁਸ਼ੀ ਦਾ ਦਿਨ ਮੈਂ ਮਹਿਸੂਸ ਕਰਦਾ, ਕਿਉਂਕਿ ਆਮ ਪਾਰਟੀ ਦੇ ਹਲਕਾ ਇੰਚਾਰਜ ਨੇ ਪੰਦਰਾਂ ਅਗਸਤ ਵਾਲੇ ਦਿਨ ਮੇਰੀ ਇੱਕ ਜ਼ਿੰਮੇਵਾਰੀ ਲਾਈ ਸੀ ਕਿ ਮਲਸੀਆਂ ਦੇ ਵਿੱਚ ਜੋ ਆਮ ਪਾਰਟੀ ਦਾ ਸਮੁੱਚਾ ਵਰਕਰ ਆ ਉਹਨੂੰ ਇਕੱਠੇ ਕਰਨ ਦੀ। ਮੈਨੂੰ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਅਰਦਾਸ ਕਰਦਿਆਂ ਇਹ ਗੱਲ ਮਹਿਸੂਸ ਹੋ ਰਹੀ ਸੀ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਇਹ ਗੁਰੂ ਦੀ ਕਿਰਪਾ ਦੇ ਨਾਲ ਜੇ ਪਾਰਟੀ ਨੇ ਕੋਈ ਜ਼ਿੰਮੇਵਾਰੀ ਲਾਈ ਸੀ, ਮੈਂ ਪਿਛਲੇ ਪੰਜ ਛੇ ਦਿਨਾਂ ਤੋਂ ਇਸ ਕੰਮ ਲਈ ਆਪਣੀ ਕੋਸ਼ਿਸ਼ ਕਰ ਰਿਹਾ ਸੀ। ਸਾਰਿਆਂ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਇਹ ਚੀਜ਼ ਮੈਂ ਦੇਖੀ ਆ ਪੱਚੀ ਤੀਹ ਸਾਲ ਤੋਂ ਮੈਂ ਰਾਜਨੀਤੀ ਦੇ ਵਿੱਚ ਆ, ਜਿਹੜੀ ਪਾਰਟੀ ਧੜੇਬੰਦੀ ਵਿੱਚ ਪੈ ਜਾਂਦੀ ਆ ਉੱਥੇ ਉਹ ਪਾਰਟੀ ਕਮਜ਼ੋਰ ਹੋ ਜਾਂਦੀ ਆ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੈਂ ਇੱਥੇ ਅੱਜ ਸੂਦ ਸਾਹਿਬ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਗੱਲ ਨੂੰ ਮੰਨਦੇ ਹੋਏ ਆਪਣੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਅੱਜ ਇਸ ਕਾਰਜ ਦੇ ਵਿੱਚ ਸ਼ਮੂਲੀਅਤ ਕਰਕੇ ਇਹ ਸਬੂਤ ਦਿੱਤਾ ਕਿ ਅਸੀਂ ਚਾਹੁੰਦੇ ਹਾਂ ਕਿ ਆਮ ਪਾਰਟੀ ਜਿਹੜੀ ਆ ਮਲਸੀਆਂ ਦੇ ਵਿੱਚ ਮਜ਼ਬੂਤ ਹੋਵੇ। ਤੇ ਮੈਂ ਨਿਰਮਲ ਸਿੰਘ ਸਰਾਭਾ ਜੀ, ਦਾੜ੍ਹੀ ਮੇਰੀ ਚਿੱਟੀ ਆ, ਹੈਗੇ ਮੇਰੇ ਤੋਂ ਵੱਡੇ, ਕਿਉਂਕਿ ਮੈਂ ਬਚਪਨ ਦਾ ਭੇਤੀ ਹਾਂ। ਮੈਂ ਵੱਡੇ ਭਰਾ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜੀਆਂ ਇਹ ਚੌਧਰਾਂ, ਇਹ ਜ਼ਿੰਮੇਵਾਰੀਆਂ ਜਦੋਂ ਮਿਲ ਜਾਂਦੀਆਂ ਬੰਦੇ ਨੂੰ, ਉਹ ਤੋਂ ਮਗਰੋਂ ਲੋਕਾਂ ਦੇ ਕੰਮਾਂ ਲਈ ਦਿਨ ਰਾਤ ਤਤਪਰ ਰਹਿਣਾ ਪੈਂਦਾ ਤੇ ਹਮੇਸ਼ਾ ਨਿਮਾਣਾ ਬਣ ਕੇ ਰਹਿਣਾ ਪੈਂਦਾ। ਇਸ ਚੀਜ਼ ਦੀ ਤੁਸੀਂ ਇੱਕ ਪਰਖ ਕਰਿਓ, ਜਿਹੜੇ ਬੰਦੇ ਰਾਜਨੀਤੀ 'ਚ ਆ ਜਾਂਦੇ ਆ, ਜਿਹੜੇ ਬੰਦੇ ਪੰਚ ਸਰਪੰਚ ਬਣ ਜਾਂਦੇ ਆ, ਉਹ ਹਰੇਕ ਗਰੀਬ ਅਮੀਰ ਚੰਗੇ ਮਾੜੇ ਦੇ ਹਰੇਕ ਦੇ ਦੁੱਖ ਵਿੱਚ ਸੁੱਖ ਦੇ ਵਿੱਚ ਸ਼ਮੂਲੀਅਤ ਕਰਦੇ ਆ।
ਉਹਦਾ ਕਾਰਨ ਇਹ ਹੀ ਹੁੰਦਾ ਕਿ ਉਹਨਾਂ ਦੀ ਆਪਾਂ ਨੂੰ ਸਭ ਦੀ ਲੋੜ ਆ। ਤੁਸੀਂ ਨਿਰਮਲ ਸਿੰਘ ਸਰਾਭਾ ਜੀ, ਮੈਂ ਬਲਕਾਰ ਸਿੰਘ ਚੱਠਾ ਜੀ ਵੱਲੋਂ ਵੀ ਤੁਹਾਨੂੰ ਅਪੀਲ ਕਰ ਦਿੰਦਾ, ਕਿਉਂਕਿ ਉਹ ਵੱਡਾ ਭਰਾ ਮੇਰਾ ਖਲੋ ਕੇ ਬੋਲਦਾ ਘੱਟ ਆ। ਤੁਹਾਨੂੰ ਮੇਰੀ ਰਿਕਵੈਸਟ ਆ ਕਿ ਅੱਜ ਪਾਰਟੀ ਨੇ ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ, ਤੁਸੀਂ ਇਕੱਠੇ ਹੋ ਕੇ ਗੁਰੂ ਘਰ ਵਿਖੇ ਅਰਦਾਸ ਕੀਤੀ ਆ, ਪਿਛਲੇ ਮਨਮੁਟਾਵ ਗਿਲੇ ਸ਼ਿਕਵੇ ਦੂਰ ਕਰਕੇ, ਕੁਝ ਪਰਿਵਾਰਾਂ ਦੇ ਵਿੱਚ, ਕੁਝ ਆਪਣੇ ਵਰਕਰਾਂ ਦੇ ਵਿੱਚ ਜਿਹੜੇ ਵੀ ਸੀਗੇ ਉਹਨਾਂ ਨੂੰ ਦੂਰ ਕਰਕੇ ਸਾਰਿਆਂ ਨੇ ਅੱਜ ਤੋਂ ਇਕੱਠੇ ਹੋ ਕੇ ਰਲ ਮਿਲ ਕੇ ਸਾਥ ਦੇਣਾ। ਕੋਈ ਦਿਲ ਵਿੱਚ ਕਿਸੇ ਦੇ ਨਾਲ ਈਰਖਾ ਨਾ ਕੀਤੀ ਜਾਵੇ, ਕਿਸੇ ਦੇ ਨਾਲ ਵੀ ਕੋਈ ਵਿਰੋਧ ਵਾਲੀ ਭਾਵਨਾ ਨਾ ਹੋਵੇ। ਸਾਰੇ ਰਲ ਮਿਲ ਕੇ ਇੱਕ ਨਾ ਇੱਕ ਜੋੜੀਏ ਤੇ ਗਿਆਰਾਂ ਬਣਦੇ ਆ। ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਕਰਕੇ ਆਪਣੀ ਟੀਮ ਨੂੰ ਉੱਚਾ ਕਰਨਾ। ਜੇਕਰ ਤੁਸੀਂ ਇੱਕ ਆ ਤੇ ਮਤਲਬ ਆ, ਤੇ ਜੇ ਇਕੱਲੇ ਆ ਤੇ ਜਿਹੜਾ ਮਰਜ਼ੀ ਐ ਨੂੰ ਤੇ ਐ ਨੂੰ ਜਿਹਨੂੰ ਮਰਜ਼ੀ ਮਰੋੜ ਦੇਵੇ। ਇੱਕੇ ਵਿੱਚ ਹੀ ਬਰਕਤ ਆ। ਸਾਰੇ ਜਾਣੇ ਰਲ ਮਿਲ ਕੇ ਆਏ, ਏਕੇ ਵਿੱਚ ਰਹਿਣਾ। ਸਾਰਿਆਂ ਨੂੰ ਬੇਨਤੀ ਆ, ਜੇ ਕਿਸੇ ਦੇ ਮਨ ਨੂੰ ਪਿਛਲੇ ਪੰਜਾਂ ਛੇਆਂ ਦਿਨਾਂ ਦੇ ਵਿੱਚ ਗੱਲਾਂ ਬਾਤਾਂ ਕਰਦਿਆਂ, ਸਮਝਾਉਂਦਿਆਂ, ਬੁਝਾਉਂਦਿਆਂ ਕਿਸੇ ਗੱਲ ਦੇ ਵਿੱਚ ਦਾਸ ਦੇ ਕੋਲੋਂ ਕੋਈ ਉੱਨੀ ਇੱਕੀ ਕਿਸੇ ਦੇ ਖਿਲਾਫ ਕੋਈ ਗੱਲ ਕਹੀ ਹੋ ਗਈ ਹੋਵੇ ਤੇ ਉਹਦੀ ਮੈਂ ਖਿਮਾ ਮੰਗਦਾ। ਸਾਰਿਆਂ ਦਾ ਮਾਣ ਸਤਿਕਾਰ ਬਰਾਬਰ ਹੋਊਗਾ। ਨਿਰਮਲ ਸਿੰਘ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਸਾਰਿਆਂ ਨੇ ਰਲ ਕੇ ਆਪਣੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਮਨ ਵਿੱਚ ਗਿਲੇ ਸ਼ਿਕਵੇ ਉਹਨਾਂ ਨੂੰ ਦੂਰ ਕਰਕੇ ਇੱਕ ਹੋ ਕੇ ਪਾਰਟੀ ਦੀ ਜਿਹੜੀ ਤੇ ਲੋਕਾਂ ਦੀ ਸੇਵਾ ਜਿਹੜੀ ਉਹ ਕਰਨੀ ਆ। ਪਾਰਟੀ ਦਾ ਬੈਨਰ ਉੱਚਾ ਫੇਰ ਹੀ ਚੱਕ ਹੁੰਦਾ ਜੇ ਤੁਸੀਂ ਲੋਕਾਂ ਦੀ ਇਮਾਨਦਾਰੀ ਦੇ ਨਾਲ ਤਨ ਮਨ ਦੇ ਨਾਲ ਸੇਵਾ ਕਰੋਗੇ। ਸਾਰੇ ਰਲ ਕੇ ਇਕੱਠੇ ਹੋ ਕੇ ਹੰਭਲਾ ਮਾਰੋ, ਪਾਰਟੀ ਨੂੰ ਮਜ਼ਬੂਤ ਕਰੋ, ਲੋਕਾਂ ਦੇ ਕੰਮਾਂ ਨੂੰ ਵੱਧ ਤੋਂ ਵੱਧ ਮਜ਼ਬੂਤੀ ਦਿਓ, ਤਰਜੀਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।